ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak, ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਅੱਜ ਇੱਕ ਬਹੁਤ ਸੰਖੇਪ ਜਾਣਕਾਰੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ। ਸੰਗਰੂਰ ਲੋਕ ਸਭਾ ਹਲਕਾ, ਜਿੱਥੋਂ ਕਾਂਗਰਸ ਪਾਰਟੀ ਦੇ ਵੱਡੇ ਆਗੂ ਸਰ ਸੁਖਪਾਲ ਸਿੰਘ ਖਹਿਰਾ ਚੋਣ ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਜੀ ਚੋਣ ਮੈਦਾਨ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ simranjitsinghmaan ਚੋਣ ਮੈਦਾਨ ਵਿੱਚ ਨੇ। ਬਹੁਤ ਕੁਝ ਵਾਪਰ ਰਿਹਾ ਹੈ ਤੇ ਇਹਨਾਂ ਘਟਨਾਵਾਂ ਦੇ ਦੌਰ 'ਚ ਬੜਾ ਕੁਝ ਤੁਸ- ਅਸੀਂ ਤੁਹਾਡੇ ਨਾਲ ਸਾਂਝਾ ਵੀ ਕੀਤਾ ਹੈ। ਤੇ ਹੁਣ ਜਿਹੜੀ ਖਬਰ ਆਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜੀ ਗੱਲ ਦੀ ਉਡੀਕ ਸਿਆਸੀ ਗਲਿਆਰਿਆਂ ਵਿੱਚ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਸੀ, ਸ਼੍ਰੀ arvind Khanna ਜੀ ਨੂੰ ਇੱਥੋਂ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ। ਇਸ ਤੋਂ ਪਹਿਲਾਂ ਖਬਰਾਂ ਸਨ ਕਿ ਸ਼ਾਇਦ ਕੇਵਲ ਸਿੰਘ ਢਿੱਲੋਂ, ਜਿਹੜੇ ਪਿਛਲੀ ਵਾਰ ਲੋਕ ਸਭਾ ਦੀ ਚੋਣ ਲੜੇ ਸਨ, ਸ਼ਾਇਦ ਇਸ ਹਲਕੇ ਤੋਂ ਉਮੀਦਵਾਰ ਹੋਣ, ਜਿਹੜੇ ਉਪ ਚੋਣ ਲੜੇ ਸੀ, ਪਰੰਤੂ ਅਜਿਹਾ ਨਹੀਂ ਹੋਇਆ। ਅੱਜ ਤੁਹਾਡੀ ਤੁਹਾਡੀ ਜਾਣਕਾਰੀ ਵਾਸਤੇ ਸਿਰਫ arvind Khanna ਜੀ ਬਾਰੇ ਅਸੀਂ ਥੋੜ੍ਹਾ ਜਿਹਾ ਅ, ਸੰਖੇਪ 'ਚ ਜਾਣਕਾਰੀ ਕੁਛ ਸਾਂਝੀ ਕਰਨੀ ਚਾਹੁੰਦੇ ਹਾਂ। ਸੋ arvind Khanna ਦਾ ਸੰਗਰੂਰ ਨਾਲ ਕੀ ਸੰਬੰਧ ਆ? ਸਮੇਂ-ਸਮੇਂ ਤੇ ਉਹ ਸੰਗਰੂਰ ਆਉਂਦੇ ਨੇ ਚੋਣਾਂ ਲੜਨ ਵਾਸਤੇ। ਕਦੇ ਉਹ ਸੰਗਰੂਰ ਵਿਧਾਨ ਸਭਾ ਦੀ ਚੋਣ ਲੜਦੇ ਨੇ, ਉੱਥੋਂ ਜਿੱਤ ਜਾਂਦੇ ਨੇ, ਕਦੇ ਉਹ ਧੂਰੀ ਤੋਂ ਚੋਣ ਲੜਦੇ ਨੇ, ਜਿੱਤ ਜਾਂਦੇ ਨੇ, ਫਿਰ ਉਹ ਛੱਡ ਜਾਂਦੇ ਨੇ, ਮੁੜ ਕੇ ਕਦੇ ਸੰਗਰੂਰ ਨਹੀਂ ਆਉਂਦੇ। ਉਹਨਾਂ ਦੀ ਇੱਕ ਫਾਊਂਡੇਸ਼ਨ, ਇੱਕ ਸੰਸਥਾ ਇੱਥੇ ਕੰਮ ਕਰਦੀ ਰਹੀ ਹੈ। ਬਹੁਤ ਲੰਮਾ ਸਮਾਂ ਉਹਨੇ ਸਮਾਜ ਸੇਵਾ ਦੇ ਵਿੱਚ ਸਰਗਰਮੀਆਂ ਨੇ ਜਿਹੜੀਆਂ ਉਹ ਸੰਗਰੂਰ ਦੇ ਵਿੱਚ ਕੀਤੀਆਂ ਨੇ। ਹੁਣ ਸਿਆਸੀ ਜੀਵਨ ਤੇ ਜਦੋਂ ਅਸੀਂ ਝਾਤ ਮਾਰੀਏ, ਕਿਉਂਕਿ ਭਾਰਤੀ ਜਨਤਾ ਪਾਰਟੀ ਜਦੋਂ ਦੇਸ਼ ਅੰਦਰ ਚਾਰ ਸੌ ਪਾਰ ਦਾ ਸੱਦਾ ਦਿੰਦੀ ਹੈ, ਅਬ ਕੀ ਬਾਰ ਚਾਰ ਸੌ ਪਾਰ, ਤਾਂ ਐਸੇ ਸਮੇਂ ਦੇ ਵਿੱਚ ਦਿੱਲੀ ਤੋਂ ਲਿਆ ਕੇ arvind Khanna ਜੀ ਨੂੰ ਫੇਰ ਸੰਗਰੂਰ ਮੈਦਾਨ ਦੇ ਵਿੱਚ ਉਤਾਰ ਗਿਆ। ਥੋੜ੍ਹੀ ਜਿਹੀ ਮੈਂ ਸੰਖੇਪ ਜੀਵਨੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦਾ। ਉੱਨੀ ਸੌ ਅਠਾਨਵੇਂ ਦੇ ਵਿੱਚ ਰਾਜਨੀਤੀ ਵਿੱਚ ਆਉਂਦੇ ਨੇ arvind Khanna ਜੀ, ਇੱਥੇ ਆ ਕੇ ਸੰਗਰੂਰ ਦੇ ਵਿੱਚ ਉਤਰਦੇ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਰਾਹੀਂ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ, ਸੈਂਟਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ, ਅ, ਸ਼- ਅ, ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ, ਵੱਡੇ ਭਾਜਪਾ ਆਗੂਆਂ ਦੀ ਜਿੱਥੇ ਸੰਪਰਕ ਵਿੱਚ ਰਹੇ ਨੇ, ਉੱਥੇ ਬਾਕੀ ਪਾਰਟੀਆਂ ਦੇ ਵਿੱਚ ਜਦੋਂ ਅ, ਵੱਖ-ਵੱਖ ਮੋਰਚੇ, ਜਦੋਂ ਵਿਸ਼ਵਨਾਥ ਪ੍ਰਤਾਪ ਸਿੰਘ ਦੀ ਗੌਰਮੈਂਟ ਬਣਦੀ ਹੈ, ਇੰਦਰ ਕੁਮਾਰ ਗੁਜਰਾਲ ਜੀ ਦੀ ਬਣਦੀ ਹੈ, ਤੇ ਉਹਦੇ ਵਿੱਚ ਉਹਨਾਂ ਦਾ ਸੰਪਰਕ ਸੀ ਵੱਡੇ ਆਗੂਆਂ ਨਾਲ, ਲਗਭਗ ਸਾਰੀਆਂ ਖੇਤਰੀ ਪਾਰਟੀਆਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਜੀ ਦਾ ਰਿਹਾ। ਤੇ ਢੀਂਡਸਾ ਸਾਹਿਬ ਉੱਨੀ ਸੌ ਅਠਾਨਵੇਂ ਚ arvind Khanna ਨੂੰ ਇੱਥੇ ਲੈ ਆਉਂਦੇ ਨੇ ਸੰਗਰੂਰ। ਸੰਗਰੂਰ ਦੇ ਵਿੱਚ ਆਪਣੀ ਸੰਸਥਾ ਚਲਾਉਂਦੇ ਨੇ, ਸਮਾਜ ਸੇਵੀ ਸੰਸਥਾ। ਬਹੁਤ ਵੱਡੇ ਘਰਾਣੇ ਦੇ, ਇਹ ਬਹੁਤ ਵੱਡੇ ਘਰਾਣੇ ਦੇ ਅਹ, ਪੁੱਤਰ ਨੇ arvind Khanna।
ਤੇ ਦੋ ਵਾਰ ਉਹ ਕਾਂਗਰਸ ਦੇ ਵਿਧਾਇਕ ਰਹੇ ਨੇ। ਇੱਕ ਵਾਰ ਸੰਗਰੂਰ ਤੋਂ ਚੋਣ ਜਿੱਤਦੇ ਨੇ, ਜਦੋਂ ਇਲੈਕਸ਼ਨ ਲੜਦੇ ਨੇ ਲੈਕਸਸ ਕਾਰ ਦੇ ਵਿੱਚ ਰਹਿੰਦੇ ਨੇ, ਜਿਹੜੀ ਤਿੰਨ ਚਾਰ ਕਿਲੋਮੀਟਰ ਬਹੁਤ ਮੁਸ਼ਕਲ ਨਾਲ ਜਿਹਦੀ ਐਵਰੇਜ ਮੰਨੀ ਜਾਂਦੀ ਹੈ, ਦੁਨੀਆ ਦੀ ਸਭ ਤੋਂ ਵੱਡੀ ਮਹਿੰਗੀ ਕਾਰ, ਤੇ ਉਸ ਕਾਰ ਵਿੱਚ ਸਫ਼ਰ ਕਰਦੇ ਇਲੈਕਸ਼ਨ ਲੜਦੇ ਨੇ। ਉਹ ਆਪਣੀ ਫਾਊਂਡੇਸ਼ਨ ਰਾਹੀਂ ਲੋਕਾਂ 'ਚ ਉਤਰਦੇ ਨੇ ਤੇ ਸੰਗਰੂਰ ਦੀ ਚੋਣ ਜਿੱਤਣ ਤੋਂ ਬਾਅਦ ਇੱਕ ਵਾਰ ਚੋਣ ਹਾਰ ਵੀ ਜਾਂਦੇ ਨੇ। ਫਿਰ ਦੋ ਹਜ਼ਾਰ ਚਾਰ ਦੇ ਵਿੱਚ, ਉੱਨੀ ਸੌ ਅਠਾਨਵੇਂ ਵਿੱਚ ਇੱਥੇ ਆਉਂਦੇ ਨੇ। ਫਿਰ ਉਹ ਕੈਪਟਨ ਅਮਰਿੰਦਰ ਸਿੰਘ ਦੇ ਸੰਪਰਕ ਵਿੱਚ ਆ ਜਾਂਦੇ ਨੇ ਸੰਗਰੂਰ ਰਹਿੰਦੇ ਆ, ਕਿਉਂਕਿ ਵੱਡੇ ਘਰਾਣੇ ਦੇ ਪੁੱਤਰ ਹੋਣ ਕਰਕੇ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਨਾਲ ਰਿਸ਼ਤੇਦਾਰੀ ਜੁੜਦੀ ਆ। ਜਹਾਜ਼ਾਂ ਦਾ ਕਾਰੋਬਾਰ ਹੈ, ਜਹਾਜ਼ ਵਿੱਚ ਸਫ਼ਰ ਕਰਨ ਵਾਲੇ ਬਹੁਤ ਵੱਡੇ, ਜਿਨ੍ਹਾਂ ਕੋਲ ਆਪਣਾ ਜੈਟ ਜਹਾਜ਼ ਸਫ਼ਰ ਕਰਨ ਵਾਸਤੇ ਰੱਖਿਆ ਹੋਇਆ, ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਉਹਨਾਂ ਦੇ ਜਹਾਜ਼ ਵਿੱਚ ਸਫ਼ਰ ਕਰਦੇ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਦੇ ਸੰਪਰਕ 'ਚ ਆ ਕੇ ਸੰਗਰੂਰ ਤੋਂ ਲੋਕ ਵਿਧਾਨ ਸਭਾ ਦੇ ਮੈਂਬਰ ਬਣਦੇ ਨੇ। ਉਹ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਦੋ ਹਜ਼ਾਰ ਚਾਰ ਦੇ ਵਿੱਚ ਉਹ ਲੋਕ ਸਭਾ ਦੀ ਚੋਣ ਲੜਦੇ ਨੇ। arvind Khanna ਜੀ ਹਾਰ ਜਾਂਦੇ ਨੇ, ਸੁਖਦੇਵ ਸਿੰਘ ਢੀਂਡਸਾ ਉਹ ਚੋਣ ਜਿੱਤ ਜਾਂਦੇ ਨੇ। arvind Khanna Dhuri ਤੋਂ ਇੱਕ ਪਾਸੜ ਮੁਕਾਬਲੇ ਵਿੱਚ ਚੋਣ ਜਿੱਤ ਜਾਂਦੇ ਨੇ ਲਗਭਗ ਦੋ ਹਜ਼ਾਰ ਬਾਰਾਂ ਦੇ ਵਿੱਚ। ਉਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਜਾਂਦੀ ਹੈ। ਸਰਕਾਰ ਬਣਨ ਤੋਂ ਬਾਅਦ arvind Khanna ਆਪਣੇ ਇਲਾਕੇ ਵਿੱਚ ਧੂਰੀ ਵਿੱਚ ਐਜ ਏ ਵਿਧਾਨ ਸਭਾ ਮੈਂਬਰ ਜਾਂ ਵਿਧਾਨ ਸਭਾ ਵਿੱਚ ਵੀ ਕਦੇ ਨਹੀਂ ਗਏ ਤੇ ਉਹ ਦੋ ਸਾਲ ਬਾਅਦ ਆਪਣੇ ਵਿਧਾਨ ਸਭਾ ਮੈਂਬਰੀ ਤੋਂ ਅਸਤੀਫਾ ਦੇ ਜਾਂਦੇ ਨੇ, ਛੱਡ ਜਾਂਦੇ ਨੇ। ਸਿਰਫ ਚੋਣ ਲੜਨ ਵਾਸਤੇ ਉਹ ਸੰਗਰੂਰ ਆਉਂਦੇ ਨੇ, ਫਿਰ ਛੱਡ ਜਾਂਦੇ ਨੇ। ਹੁਣ arvind Khanna ਬਾਰੇ ਇੱਕ ਬਹੁਤ ਮਤਲਬ ਗੰਭੀਰ ਜਾਣਕਾਰੀ ਹੈ ਜਿਹੜੀ ਮੈਂ ਤੁਹਾਨੂੰ ਦੇਣ ਲੱਗਾ। ਗੱਲ ਤੀਹ ਜਨਵਰੀ ਦੋ ਹਜ਼ਾਰ ਚੌਵੀ, ਇਸੇ ਸਾਲ ਦੋ ਹਜ਼ਾਰ ਚੌਵੀ ਤੀਹ ਜਨਵਰੀ ਨੂੰ ਦੇਸ਼ ਦੀ ਈਡੀ ਵੱਲੋਂ arvind Khanna ਨੂੰ ਸੰਮਣ ਕੀਤੇ ਜਾਂਦੇ ਨੇ, ਉਹਨਾਂ ਨੂੰ ਪੇਸ਼ ਹੋਣ ਲਈ ਬੁਲਾਇਆ ਜਾਂਦਾ। ਕਿਉਂ? ਪੰਦਰਾਂ ਸਾਲ ਇੱਕ ਪੁਰਾਣਾ ਮਾਮਲਾ। arvind Khanna ਦੀ ਕੰਪਨੀ ਦੋ ਹਜ਼ਾਰ ਅੱਠ 'ਚ ਬ੍ਰਾਜ਼ੀਲ ਦੀ ਕੰਪਨੀ ਦੇ ਹੱਕ ਵਿੱਚ ਤਿੰਨ ਜਹਾਜ਼ਾਂ ਦਾ ਸੌਦਾ ਜਿਹੜਾ ਹੁੰਦਾ ਹੈ, ਉਹਦੇ ਵਿੱਚ ਪੰਜ ਕਰੋੜ ਛਿਹੱਤਰ ਲੱਖ ਰੁਪਏ ਦੀ ਰਿਸ਼ਵਤ ਦੇਣ ਦਾ ਮਾਮਲਾ ਸਾਹਮਣੇ ਆਉਂਦਾ ਹੈ ਈਡੀ ਮੁਤਾਬਕ, ਤੇ ਈਡੀ arvind Khanna ਨੂੰ ਸੰਮਣ ਕਰਦੀ ਹੈ। ਸੰਮਣ ਕਰਕੇ ਬੁਲਾਉਂਦੀ ਹੈ ਆਪਣੇ ਦਫ਼ਤਰ ਦੇ ਵਿੱਚ। ਬੜਾ ਚਰਚਾ ਦੇ ਵਿੱਚ ਆਇਆ ਇਹ ਮਾਮਲਾ, ਪਰ ਅੱਗੇ ਕੀ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ। ਤੇ ਇਸ ਤੋਂ ਇਸ ਇਸ ਦੌਰਾਨ ਕਿਉਂਕਿ arvind Khanna Bharatiya Janata party ਵਿੱਚ ਸ਼ਾਮਲ ਹੋ ਚੁੱਕੇ ਸਨ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੂੰ ਈਡੀ ਵੱਲੋਂ ਇਸੇ ਸਾਲ ਜਨਵਰੀ ਦੇ ਵਿੱਚ ਬੁਲਾਇਆ ਜਾਂਦਾ ਹੈ, ਪਰ ਉਹ ਇਸ ਮਾਮਲੇ ਦਾ ਹੋਇਆ ਕਿ ਕਿਸੇ ਨੂੰ ਕੁਝ ਪਤਾ ਨਹੀਂ। ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਕੇਵਲ ਸਿੰਘ ਢਿੱਲੋਂ ਇੱਕ ਅਮੀਰ ਆਦਮੀ, ਜਿਹੜੇ ਕਿ ਪਿਛਲੀ ਵਾਰ ਵਿਧਾਨ ਸਭਾ ਚੋਣ ਲੜੇ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਵੀ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਇਸ ਹਲਕੇ ਤੋਂ ਲੈ ਗਈ ਸੀ, ਦੇ ਬਾਵਜੂਦ ਇਸ ਵੇਰਾ ਅਰਵਿੰਦ ਖੰਨਾ ਨੂੰ ਬੜੇ ਲੰਮੀ ਇੰਤਜ਼ਾਰ ਤੋਂ ਬਾਅਦ ਅਰਵਿੰਦ ਖੰਨਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਉਹ ਸੰਗਰੂਰ ਪਹੁੰਚਣਗੇ ਜਾਂ ਪਹੁੰਚ ਗਏ ਹੋਣਗੇ ਦਿੱਲੀ ਤੋਂ, ਤੇ ਇੱਥੇ ਆ ਕੇ ਉਹਨਾਂ ਨੇ ਆਪਣਾ ਚੋਣ ਜਿਹੜਾ ਚੋਣ ਦਾ ਪ੍ਰੋਗਰਾਮ ਹੈ ਉਹ ਲੋਕਾਂ ਨੂੰ ਦੇਣਾ ਹੈ। ਕਿਸ ਤਰੀਕੇ ਨਾਲ, ਕਿਵੇਂ, ਅਰਵਿੰਦ ਖੰਨਾ ਬਾਰੇ ਸੰਖੇਪ ਜਾਣਕਾਰੀ ਤੁਹਾਨੂੰ ਸਾਂਝੀ ਕਰਨ ਦਾ ਯਤਨ ਕੀਤਾ ਹੈ। ਹੁਣ ਸੰਗਰੂਰ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ, ਵੱਡੇ ਆਗੂ ਕਾਂਗਰਸ ਦੇ, ਚੋਣ ਲੜਦੇ ਨੇ। ਗੁਰਮੀਤ ਸਿੰਘ ਮੀਤ ਹੇਅਰ ਕੈਬਨਿਟ ਮੰਤਰੀ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵੱਡਾ ਪੰਥਕ ਚਿਹਰਾ ਸਰਦਾਰ simranjitsinghmaan ਜੀ ਚੋਣ ਲੜ ਰਹੇ ਨੇ। ਤਿੰਨੇ ਉਮੀਦਵਾਰ ਆਪਣੀ ਚੋਣ ਸਰਗਰਮੀਆਂ ਨੂੰ ਬਹੁਤ ਸਿਖਰਾਂ ਤੇ ਪਹੁੰਚਾ ਚੁੱਕੇ ਨੇ। ਇਨ ਬਿਟਵੀਨ ਅਰਵਿੰਦ ਖੰਨਾ ਜੀ ਕਿਸ ਤਰ੍ਹਾਂ ਦੀ ਚੋਣ ਮੁਹਿੰਮ ਚਲਾਉਣਗੇ ਤੇ ਉਹਨਾਂ ਦਾ ਨਿੱਜੀ ਜੀਵਨ, ਨਿੱਜੀ ਕਰੈਕਟਰ ਕਿੱਦਾਂ ਦਾ ਹੈ, ਇਹ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ। ਤੁਸੀਂ ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਯੋਗ ਟਿੱਪਣੀ ਵੀ ਜ਼ਰੂਰ ਦੇਣੀ। ਧੰਨਵਾਦ।